ਇੱਥੇ ਮਿੱਠੀਆਂ ਰੋਟੀਆਂ ਚੜ੍ਹਾ ਕੇ ਕਹਿੰਦੇ ਹਰ ਸੁੱਖ ਹੈ ਜਿਹੜੀ ਉਹ ਪੂਰੀ ਹੋ ਜਾਂਦੀ ਆ। ਭਾਵੇਂ ਕਿਸੇ ਦਾ ਵਿਆਹ ਨਹੀਂ ਹੁੰਦਾ ਜਾਂ ਕਿਸੇ ਕੋਲੇ ਜਵਾਕ ਨਹੀਂ ਹੁੰਦਾ, ਤਾਂ ਕਹਿੰਦੇ ਆਹ ਛੱਪੜ 'ਚ ਇੱਕ ਵਾਰੀ ਮਿੱਟੀ ਕੱਢ ਜੋ, ਕੋਈ ਵੀ ਸੁੱਖ ਹੈ ਜਿਹੜੀ ਉਹ ਤੁਹਾਡੀ ਪੂਰੀ ਹੋ ਜੂਗੀ। ਆਹ ਜਿਹੜਾ ਤੁਸੀਂ ਸਾਹਮਣੇ mandir ਵੇਖ ਰਹੇ ਹੋ, ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਰਧਾ ਜੁੜੀ ਹੋਈ ਆ। ਬੜੇ ਲੋਕ ਚਲੋ ਪਖੰਡ ਵੀ ਕਹਿਣਗੇ, ਪਰ ਆਪਾਂ ਕਹਿ ਦਈਏ ਨਾ ਵੀ ਹਰੇਕ ਬੰਦੇ ਦੀ ਆਪਣੀ ਸ਼ਰਧਾ ਹੁੰਦੀ ਆ ਵੀ ਉਹ ਕਿਸੇ ਨਾ ਕਿਸੇ ਨੂੰ ਜ਼ਰੂਰ ਮੰਨਦਾ ਹੁੰਦਾ, ਤੇ ਬੜੇ ਲੋਕਾਂ ਦੀ ਸ਼ਰਧਾ ਇਸ mandir ਨਾਲ ਵੀ ਜੁੜੀ ਹੋਈ ਆ। ਤੇ ਹੁਣ ਜਿਹੜਾ ਮੇਲਾ ਲੱਗਿਆ ਹੋਇਆ, ਕਹਿੰਦੇ ਇੱਥੇ ਜੇ ਕੋਈ ਸੁੱਖ ਸੁੱਖ ਲੇ, ਬੜੇ ਲੋਕ ਕਹਿੰਦੇ ਵੀ ਉਹ ਪੂਰੀ ਹੋ ਜਾਂਦੀ ਹੈ ਨਾ। ਕਈ ਵਾਰੀ ਕਿਸੇ ਦਾ ਵਿਆਹ ਨਹੀਂ ਹੁੰਦਾ ਜਾਂ ਕਿਸੇ ਕੋਲੇ ਕੋਈ ਜਵਾਕ ਨਹੀਂ ਹੁੰਦਾ, ਤਾਂ ਕਹਿੰਦੇ ਉਹ ਸੁੱਖਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਰੋਟੀਆਂ ਚੜ੍ਹਾ ਕੇ ਜਾਂਦੇ ਆ, ਗੁਲਗੁਲੇ ਚੜ੍ਹਾ ਕੇ ਜਾਂਦੇ ਆ, ਤੇ ਹੋਰ ਵੀ ਕਈ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਲੱਡੂਆਂ ਦਾ ਪ੍ਰਸ਼ਾਦ ਹੈ ਨਾ, ਨਾਰੀਅਲ ਵਗੈਰਾ ਲੋਕ ਚੜ੍ਹਾ ਕੇ ਜਾਂਦੇ ਆ। ਤੇ ਇੱਧਰ ਜਿਹੜੇ ਆ ਜਵਾਕ ਨੇ ਵਿਚਾਰੇ, ਕੁਛ ਨਾ ਕੁਛ ਆਸ ਹੁੰਦੀ ਆ ਨਾ ਲੋਕਾਂ ਤੋਂ ਵੀ ਚਲੋ ਪੈਸੇ ਦੇ ਕੇ ਜਾਣਗੇ, ਤੇ ਉਹ ਬੈਠੇ ਨੇ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਜਿਹੜਾ ਇਹ mandir ਆ ਪੂਰਾ। ਇਹ ਕੁਲਾਣਾ ਮਾਤਾ, ਸ਼ੀਤਲਾ ਮਾਤਾ ਦਾ mandir ਆ। ਕੁਲਾਣਾ ਜਿਹੜਾ ਇੱਕ ਪਿੰਡ ਆ ਮਾਨਸਾ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਜਿਹੜਾ ਇਹ mandir ਆ ਉਹ ਬਣਿਆ ਹੋਇਆ ਹੈਗਾ। ਜਿੰਨੇ ਵੀ ਆਲੇ ਦੁਆਲੇ ਪਿੰਡ ਲੱਗਦੇ ਨੇ, ਤਕਰੀਬਨ ਮੈਨੂੰ ਲੱਗਦਾ 10-15 ਪਿੰਡ ਜਿਹੜੇ ਆਲੇ ਦੁਆਲੇ ਨੇ, ਉਹ ਤਕਰੀਬਨ ਸਾਰੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਹੀ ਆਉਂਦੇ ਆ, ਮੱਥਾ ਟੇਕ ਕੇ ਜਾਂਦੇ ਆ, ਤੇ ਬਾਹਰੋਂ ਵੀ ਦੁਨੀਆ ਜਿਹੜੀ ਬਹੁਤ ਆਉਂਦੀ ਆ। ਤਾਂ ਹੁਣ ਆਪਾਂ ਜਿਹੜਾ ਦੇਖ ਲਓ ਅੰਦਰ ਆ ਗਏ, ਹੁਣ ਇਕੱਠ ਦੇਖ ਲਓ, ਬਹੁਤ ਸਾਰੇ ਲੋਕ ਜਿਹੜੇ ਇੱਥੇ ਆਏ ਹੋਏ ਅੱਜ ਮੱਥਾ ਟੇਕਣ। ਮੇਲਾ ਜਿਹੜਾ ਉਹ 3 ਦਿਨ ਭਰਦਾ ਹੈਗਾ, ਤੇ ਲੋਕਾਂ ਦੀ ਸ਼ਰਧਾ, ਮਤਲਬ ਕਹਿਣਾ ਲੋਕਾਂ ਦਾ ਵੀ ਜਿਹੜੀਆਂ ਇੱਥੇ ਸੁੱਖਾਂ ਉਹ ਪੂਰੀਆਂ ਹੋ ਜਾਂਦੀਆਂ ਨੇ। ਬੜੇ ਬੜੇ ਲੋਕ ਪੰਡਤ ਹੈ ਨਾ, ਤਾਂ ਸਾਰੇ ਹੀ ਆਉਂਦੇ ਆ ਇੱਥੇ ਮੱਥਾ ਟੇਕਦੇ ਹੈਗੇ। ਕੁਲਾਣੇ ਵਾਲੀ ਮਾਤਾ ਵੀ ਕਿਹਾ ਜਾਂਦਾ, ਸ਼ੀਤਲਾ ਮਾਤਾ ਵੀ ਜਿਹੜਾ ਕਿਹਾ ਜਾਂਦਾ। ਤਾਂ ਇੱਧਰਲੇ ਪਾਸੇ ਪੂਰੀ ਜਿਹੜੀ ਰੌਣਕ ਲੱਗੀ ਹੋਈ ਆ, ਲੋਕ ਜਿਹੜੇ ਦੂਰੋਂ ਦੂਰੋਂ ਪਹੁੰਚੇ ਹੋਏ ਹੈਗੇ। ਮਿੱਠੀਆਂ ਰੋਟੀਆਂ ਇੰਨੀਆਂ ਜ਼ਿਆਦਾ ਚੜ੍ਹ ਜਾਂਦੀਆਂ ਨੇ ਵੀ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਤੇ ਇੱਥੇ ਵੀ ਤਕਰੀਬਨ ਸਾਰੇ ਪਾਸੇ ਜਿਹੜੀਆਂ ਮਿੱਠੀਆਂ ਰੋਟੀਆਂ ਉਹ ਬਣੀਆਂ ਹੋਈਆਂ ਨੇ, ਲੋਕ ਇੰਨੀਆਂ ਜ਼ਿਆਦਾ ਚੜ੍ਹਾ ਕੇ ਜਾਂਦੇ ਆ ਕਿ ਆ ਦੇਖੋ ਸਾਰੇ ਪਾਸੇ ਜਿਹੜੀਆਂ। ਤੇ ਇੱਧਰ ਬਾਈ ਜਿਹੜੇ ਆ ਮੁਰਗੇ ਵਾਲੇ ਇਹ ਖੜ੍ਹੇ ਆ ਨਾ, ਇਹ ਚਲੋ ਕਿਸ ਤਰ੍ਹਾਂ ਸਿਰ ਤੇ ਚੜ੍ਹਾਉਂਦੇ ਆ, ਤੇ ਉਦੋਂ ਬਾਅਦ ਚਲੋ ਕੋਈ ਵੀ ਮਨ ਦੀ ਮੁਰਾਦ ਕਹਿੰਦੇ ਉਹ ਪੂਰੀ ਹੋ ਜਾਂਦੀ ਆ, ਲੋਕਾਂ ਦਾ ਕਹਿਣਾ। ਤਾਂ ਇਹ ਵੀ ਤੁਹਾਨੂੰ ਬੜੇ ਮਿਲ ਜਾਣਗੇ ਇੱਥੇ। ਇਹ ਵੀ ਇਹਨਾਂ ਦਾ ਇੱਕ ਵਿਚਾਰਿਆਂ ਦਾ ਰੁਜ਼ਗਾਰ ਹੀ ਲਾ ਲਓ ਹੈ ਨਾ। ਜਦੋਂ ਤੁਸੀਂ ਜਾਂਦੇ ਹੋ ਮੱਥਾ ਟੇਕਣ ਦਾ ਸਿਰ ਉੱਪਰ ਦੀ ਜਿਹੜਾ ਇਹ ਚੜ੍ਹਾਉਂਦੇ ਨੇ, ਲੋਕ 5-10 ਰੁਪਏ ਜਿਹੜਾ ਇਹਨਾਂ ਨੂੰ ਦੇ ਜਾਂਦੇ ਆ, ਤੇ ਉਦੋਂ ਬਾਅਦ ਇਹਨਾਂ ਦੀ ਵੀ ਜਿਹੜੀ ਦਿਹਾੜੀ ਪੈ ਜਾਂਦੀ ਆ। ਪਰ ਜੇ ਆਪਾਂ ਅੰਨ ਦੀ ਗੱਲ ਕਰੀਏ ਤਾਂ ਅੰਨ ਬਹੁਤ ਜ਼ਿਆਦਾ ਚੜ੍ਹਦਾ, ਇੰਨਾ ਜ਼ਿਆਦਾ ਚੜ੍ਹਦਾ। ਹੁਣ ਇਹਨੂੰ ਤੁਸੀਂ ਭਾਵੇਂ ਪਖੰਡ ਕਹਿ ਲਓ ਹੈ ਨਾ, ਭਾਵੇਂ ਲੋਕਾਂ ਦੀ ਸ਼ਰਧਾ ਕਹਿ ਲਓ, ਤਾਂ ਹਰੇਕ ਬੰਦੇ ਦੀ ਆਪਣੀ ਸੋਚਣੀ ਆ, ਹਰੇਕ ਬੰਦਾ ਆਪਣੇ ਅਨੁਸਾਰ ਹੀ ਚੱਲਦਾ ਹੈ ਨਾ। ਤਾਂ ਆਪਾਂ ਕਿਸੇ ਨੂੰ ਐਂ ਵੀ ਨਹੀਂ ਕਹਿ ਸਕਦੇ ਵੀ ਤੂੰ ਗਲਤ ਕਰ ਰਿਹਾ, ਪਖੰਡ ਕਰ ਰਿਹਾ ਜਾਂ ਉੱਥੇ ਮੱਥਾ ਟੇਕ ਰਿਹਾ ਗਾ। ਚਲੋ ਆਪਾਂ ਉਹ ਗੱਲਾਂ ਛੱਡੋ, ਇੱਥੇ ਰੋਟੀਆਂ ਦੇਖੋ ਤੁਸੀਂ ਲੋਕਾਂ ਨੇ ਜਿਹੜੀਆਂ ਕਿੰਨੀਆਂ ਚੜ੍ਹਾਈਆਂ ਹੋਈਆਂ ਨੇ। ਆਹ ਦੇਖੋ, ਐਡਾ ਬੜਾ ਢੇਰ ਜਿਹੜਾ ਹੁਣ ਲੱਗ ਗਿਆ, ਹਲੇ ਜਿਹੜਾ ਮੇਲਾ ਉਹ 2-4 ਦਿਨ ਹੋਰ ਚੱਲੂ। ਤਾਂ ਹਿਸਾਬ ਲਾ ਲਓ ਵੀ ਉਦੂੰ ਬਾਅਦ ਕਿੰਨੀਆਂ ਕੁ ਜਿਹੜੀਆਂ ਇੱਥੇ ਰੋਟੀਆਂ ਚੜ੍ਹ ਜਾਣਗੀਆਂ। ਦੇਖੋ, ਤਕਰੀਬਨ ਆਲੇ ਦੁਆਲੇ ਜਿੰਨੇ ਵੀ ਨੇੜੇ ਨੇੜੇ ਪਿੰਡ ਆ, ਉਹ ਸਾਰਿਆਂ ਦੇ ਵਿੱਚ ਕੜਾਹੀਆਂ ਚੜ੍ਹੀਆਂ ਹੋਈਆਂ ਨੇਗੀਆਂ। ਕੋਈ ਮਿੱਠੀਆਂ ਰੋਟੀਆਂ ਲਾਹੁੰਦਾ, ਕੋਈ ਗੁਲਗੁਲੇ ਲਾਹੁੰਦਾ, ਹੈ ਨਾ, ਕੋਈ ਮਿੱਠੇ ਚੌਲ ਜਾਂ ਕੁਛ ਵੀ, ਚਲੋ ਪ੍ਰਸ਼ਾਦ ਬਣਾ ਕੇ ਇੱਥੇ ਲੈ ਕੇ ਆਉਂਦਾ। ਤਾਂ ਇਸ ਤਰੀਕੇ ਨਾਲ ਜਿਹੜਾ ਜਦੋਂ ਇੱਥੇ ਚੜ੍ਹਦਾ ਤੇ ਉਦੂੰ ਬਾਅਦ ਜਿਹੜਾ ਇਹ ਹੋ ਸਕਦਾ ਗਊਸ਼ਾਲਾ 'ਚ ਦੇ ਦਿੱਤਾ ਜਾਵੇ। ਤੇ ਇੱਧਰਲੇ ਪਾਸੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਧ ਆਉਂਦੇ ਆ। ਦੇਖੋ, ਆਹ ਚੜ੍ਹਾਈ ਜਾਂਦੇ ਹੈਗੇ ਸਿਰ ਤੇ। ਇਹ ਵੀ ਜਿਹੜੇ ਪੈਸੇ ਮੰਗਦੇ ਇੱਥੋਂ 5-10 ਰੁਪਏ ਜੋ ਵੀ ਹੈ ਨਾ, ਇਹਨਾਂ ਦਾ ਵੀ ਚਲੋ ਗੁਜ਼ਾਰਾ ਹੀ ਲਾ ਲਓ। ਪਰ ਇੱਕ ਗੱਲ ਹੋਰ ਵੀ ਆ, ਚਲੋ ਹੈ ਨਾ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇ। ਤਾਂ ਇੱਥੇ ਜਿਹੜਾ ਇੱਕ ਛੱਪੜ ਬਣਿਆ ਹੋਇਆ, ਚਲੋ ਆਪਾਂ ਛੱਪੜ ਵਾਲੇ ਪਾਸੇ ਵੀ ਜਾਵਾਂਗੇ, ਪਹਿਲਾਂ ਇੱਥੋਂ ਦਿਖਾ ਦਈਏ ਤੁਹਾਨੂੰ ਥੋੜ੍ਹਾ ਜਿਹਾ। ਤਾਂ ਇੱਧਰ ਜਿਹੜਾ ਆਪਾਂ ਦੂਜੇ ਗੇਟ ਨਿਕਲੇ ਪਹਿਲਾਂ, ਉਧਰਲੇ ਪਾਸੋਂ ਦੀ ਜਿਹੜਾ ਆਪਾਂ ਐਂਟਰ ਹੋਏ ਸੀਗੇ, ਤਾਂ ਇੱਥੇ ਇੱਕ ਛੱਪੜ ਵੀ ਆ ਯਾਰ। ਛੱਪੜ ਤੇ ਲੋਕ ਬਹੁਤ ਸਾਰੇ ਜਦੋਂ ਮਿੱਟੀ ਕੱਢਣ ਆਉਂਦੇ ਆਗੇ, ਤਾਂ ਉੱਥੇ ਮੈਨੂੰ ਐਵੇਂ ਲੱਗਦਾ ਵੀ ਯਾਰ ਜਿਹੜਾ ਗੰਦਾ ਪਾਣੀ ਹੈ ਨਾ, ਉਹਨੂੰ ਸਾਫ਼ ਕਰ ਦੇਣਾ ਚਾਹੀਦਾ, ਕਿਉਂਕਿ ਜਦੋਂ ਇੰਨੇ ਲੋਕ ਆਉਂਦੇ ਆ ਤਾਂ ਚੜ੍ਹਾਵਾ ਵੀ ਵਧੀਆ ਹੋਊਗਾ, ਹੈ ਨਾ। ਤਾਂ ਇੱਧਰਲੇ ਪਾਸੇ ਆ ਦੇਖੋ, ਜੋ ਵੀ ਛੱਪੜ ਆ, ਇੱਥੇ ਇੱਕ ਵਧੀਆ ਤਲਾਬ ਬਣਾ ਦੇਣਾ ਚਾਹੀਦਾ ਤੇ ਉਹਦੇ ਵਿੱਚ ਵੈਸੇ ਮਿੱਟੀ ਦੀਆਂ ਪੰਜ ਸੱਤ ਟਰਾਲੀਆਂ ਵਧੀਆ ਮਿੱਟੀ ਦੀਆਂ ਚਲੋ ਸਿੱਟ ਦੇਣ, ਹੈ ਨਾ, ਤਾਂ ਉਹ ਜਿਹੜਾ ਮਤਲਬ ਵੀ ਆਪਾਂ ਕਹਿੰਦੇ ਹੈ ਨਾ ਵੀ ਇੱਕ ਸਾਫ਼ ਜਿਹਾ ਹੋ ਜਾਂਦਾ। ਤਾਂ ਹੁਣ ਟੋਭੇ ਦੇ ਵਿੱਚ ਤਾਂ ਤਕਰੀਬਨ ਚੀਕ ਹੀ ਹੋਊਗੀ। ਤੇ ਆਹ ਜਿਹੜਾ ਮਾਤਾ ਦਾ mandir ਹੈਗਾ, ਤਾਂ ਇਹ ਵੀ ਯਾਰ ਲੋਕਾਂ ਦੀ ਚਲੋ ਆਪਣੀ ਸ਼ਰਧਾ ਹੈ ਨਾ, ਵੀ ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਯਾਰ। ਕਈ ਵਾਰੀ ਇਦਾਂ ਵੀ ਹੋ ਜਾਂਦਾ ਨਾ, ਲੋਕ ਵਿਰੋਧ ਕਰਨ ਲੱਗ ਜਾਂਦੇ ਨੇ ਵੀ ਤੂੰ ਜਿਹੜਾ ਇਹ ਧਰਮ ਨੂੰ ਨਿੰਦਦਾ ਜਾਂ ਇਦਾਂ ਕਰਦਾ। ਪਰ ਦੋਸਤੋ, ਨਿੰਦਣਾ ਨਹੀਂ, ਕੋਈ ਵੀ ਗੱਲ ਨਹੀਂ, ਹਰੇਕ ਬੰਦੇ ਦੀ ਆਪਣੀ ਸ਼ਰਧਾ ਹੈ, ਚਲੋ ਜੁੜੀ ਹੋਈ ਹੈ। ਪਰ ਉਹ ਕਹਿਣ ਦੀ ਗੱਲ ਆ ਵੀ ਇੱਥੇ ਵਧੀਆ ਲੱਗੂਗਾ, ਹੈ ਨਾ, ਜੇ ਇੱਕ ਤਲਾਬ ਬਣਾ ਦਿੱਤਾ ਜਾਵੇ ਤੇ ਉਹਦੇ ਵਿੱਚ ਜਿਹੜੀ ਸਾਫ਼ ਸੁਥਰੀ ਮਿੱਟੀ ਜਿਹੜੀ ਉਹ ਸਿੱਟ ਦਿੱਤੀ ਜਾਵੇ। ਤਾਂ ਦੋਸਤੋ, ਵੀਡੀਓ ਕਿੱਦਾਂ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਐਡਰੈਸ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਦਾ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਕੁਲਾਣਾ ਪਿੰਡ ਆ, ਜਿੱਥੇ ਮੇਲਾ ਭਰਦਾ। ਤਾਂ ਦੋਸਤੋ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।
100% ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ ਅਣਬਣ, ਮੁੱਠ।